ਸੋ ਇੱਕ ਨੂੰ ਅਸੀਂ ਦ੍ਰਿੜ ਕਰਨ ਦੀ ਕੋਸ਼ਿਸ਼ ਕਰੀਏ। ਫਿਰ ਇੱਦਾਂ ਵੀ ਇੱਕ ਹੋਰ ਰਮਜ ਮਾਤਰ ਕਹਿ ਦੇਵਾਂ ਆ, ਇੱਕ ਯਾਨੀ ਕਿ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤੋਂ ਬਿਨਾਂ ਇੱਕ ਹੋਰ ਸਿੱਖਾਂ ਦੇ ਵਿੱਚ ਦੇਵਤਾ ਆ ਵੜਿਆ, ਵਿਸ਼ਵਕਰਮਾ। ਜੇ ਕੋਈ ਗੁਰਮੱਤ ਨੂੰ ਨਹੀਂ ਮੰਨਦਾ, ਸਾਨੂੰ ਇਤਰਾਜ਼ ਨਹੀਂ, ਕੋਈ ਜਿਹਨੂੰ ਮਰਜ਼ੀ ਮੰਨਦਾ ਫਿਰੇ, ਕਿ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਪਰ ਜੇ ਸੱਚਮੁੱਚ ਗੁਰਮੱਤ ਨੂੰ ਮੰਨਦੇ ਹੋ, ਗੁਰਬਾਣੀ ਦੀ ਸਿੱਖਿਆ ਨੂੰ ਮੰਨਦੇ ਹੋ, ਤਾਂ ਵਿਸ਼ਵਕਰਮਾ ਕੋਈ ਨਹੀਂ। ਇਹ ਬਾਹਮਣਵਾਦੀ ਦੇਵਤਾ ਸਾਡੇ 'ਚ ਆ ਗਿਆ। ਤੇ ਸਾਡੇ ਕੁਝ ਸਿੱਖ ਭਰਾ ਅਖੰਡ ਪਾਠ ਵੀ ਕਰਾਉਂਦੇ ਨੇ ਤੇ ਵਿਸ਼ਵਕਰਮਾ ਦੀ ਮੂਰਤੀ ਵੀ ਪੂਜੀ ਜਾਂਦੇ ਆ। ਮੂਰਤੀ ਪੂਜਾ ਨੂੰ ਤਾਂ ਥਾਂ ਹੀ ਕੋਈ ਨਹੀਂ ਗੁਰਮੱਤ ਦੇ ਵਿੱਚ। ਕਹਿੰਦੇ ਜੀ ਇਹਨੇ ਮਸ਼ੀਨਰੀ ਬਣਾਈ, ਸੰਦ ਬਣਾਏ। ਉਹ ਭਲੇ ਕਿਹੜੇ ਸੰਦ ਬਣਾਏ? ਜਾਪਾਨ ਦੇ ਵਿੱਚ ਕੋਈ ਜਾਣਦਾ ਵਿਸ਼ਵਕਰਮਾ ਨੂੰ, ਕਿਹਨੇ ਬਣਾਏ ਸੰਦ? ਟੈਕਨੀਕ ਕਿੰਨੇ ਅੱਗੇ। ਆਪਣੇ ਭਾਰਤ ਦੇ ਵਿੱਚ ਤਾਂ ਬਹੁਤ ਬਾਅਦ ਵਿੱਚ, ਹਾਲੇ ਤੱਕ ਵੀ ਬਹੁਤਾ ਨਹੀਂ ਡਿਵੈਲਪਮੈਂਟ ਹੋਈ। ਅਮਰੀਕਾ ਕੈਨੇਡਾ 'ਚ ਕੋਈ ਜਾਣਦਾ ਵਿਸ਼ਵਕਰਮਾ ਦਾ ਨਾਮ? ਆਪਣੇ ਇੰਡੀਆ 'ਚ ਤਾਂ ਰੂਸ ਤੋਂ ਟਰੈਕਟਰ ਜਾਂਦੇ ਸੀ, ਫਿਰ ਹੌਲੀ ਹੌਲੀ ਟੈਕਨੀਕ ਡਿਵੈਲਪ ਹੋਈ ਹੈ। ਫਿਰ ਬਣਾਏ ਕਾਹਤੋਂ? ਪਹਿਲਾਂ ਆਪਣੇ ਬਣਾਉਂਦੇ ਵੀ ਹੋਰ, ਅਸੀਂ ਤਾਂ ਵਿਸ਼ਵਕਰਮਾ ਦੇ ਪੁਜਾਰੀ ਹਾਂ। ਕਹਿੰਦੇ ਜੀ ਵਿਸ਼ਵਕਰਮਾ ਨੇ ਬਣਾਤੇ। ਕਿਸੇ ਨੇ ਕੁਛ ਨਹੀਂ ਬਣਾਇਆ। ਮਸ਼ੀਨਰੀ ਜੋ ਵੀ ਟੈਕਨੀਕ ਮਨੁੱਖ ਨੇ ਬਣਾਈ ਹੈ, ਜੋ ਵੀ ਮਸ਼ੀਨਰੀ, ਸੰਦ, ਟੂਲ, ਇੰਸਟਰੂਮੈਂਟ, ਔਜ਼ਾਰ ਸਭ ਬੰਦੇ ਨੇ ਬਣਾਏ ਹੈ। ਬੰਦੇ ਨੂੰ ਦਿਮਾਗ ਪਰਮਾਤਮਾ ਨੇ ਦਿੱਤਾ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਭਾਵ ਪਿੱਛੇ ਕਾਰਨ ਉਹੀ ਹੈ। ਜਿਵੇਂ ਆਹ ਦੇਖੋ ਚਾਨਣ ਹੋ ਰਿਹਾ, ਇਹਦੇ ਪਿੱਛੇ ਕਾਰਨ ਤਾਂ ਬਿਜਲੀ ਹੈ ਨਾ, ਕਾਰਨ। ਸੋ ਮਨੁੱਖ ਨੂੰ ਦਿਮਾਗ ਹੈ ਜਿਹੜਾ, ਇਹ ਪਰਮਾਤਮਾ ਨੇ ਦਿੱਤਾ ਹੈ। ਮਸ਼ੀਨਰੀ ਮਨੁੱਖ ਨੇ ਬਣਾਈ ਹੈ, ਕਿਸੇ ਦੇਵਤੇ ਨੇ ਕੋਈ ਮਸ਼ੀਨਰੀ ਨਹੀਂ ਬਣਾਈ। ਇਹ ਸੱਚ ਹੈ, ਕੋਈ ਮੰਨੇ ਨਾ ਮੰਨੇ। ਇੱਕ ਸੱਚ ਨੂੰ ਨਿੰਦਾ ਨਾ ਕਿਤੇ ਕਹਿ ਦਿਓ। ਵੈਸੇ ਤਾਂ ਸੁਚੇਤ ਹੈ ਸੰਗਤ, ਨਿੰਦਾ ਹੁੰਦੀ ਐਵੇਂ ਆਪਦੇ ਕੋਲੋਂ ਗੱਲ ਬਣਾ ਕੇ ਕਿਸੇ ਦੀ ਬਦਨਾਮੀ ਕਰਨੀ, ਅਣਹੋਈ ਗੱਲ ਕਰਨੀ ਕਹਿ ਲਓ। ਨਿੰਦਾ ਦੀ ਡੈਫੀਨੇਸ਼ਨ ਨੋਟ ਰੱਖਿਓ, ਸੱਚੀ ਗੱਲ ਕਹਿਣੀ ਨਿੰਦਾ ਨਹੀਂ ਹੁੰਦੀ। ਸੋ ਕੋਈ ਵਿਸ਼ਵਕਰਮਾ ਨੇ ਕੁਛ ਨਹੀਂ ਬਣਾਇਆ, ਇਸ ਕਰਕੇ ਇਹ ਅਸੀਂ ਛੱਡ ਦੇਣਾ। ਇੱਕ ਗੱਲ ਹੋਰ ਕਹਿ ਦੇਵਾਂ, ਦੇਖੋ ਕਿੱਦਾਂ ਦਾ ਯਾਨੀ ਕਿ ਆਪਾਂ ਮਿਥਿਆਸ ਕਹਿ ਲਓ। ਕਹਿੰਦੇ ਜੀ ਵਿਸ਼ਵਕਰਮਾ ਦੀ ਲੜਕੀ ਕਹਿੰਦੇ ਸੂਰਜ ਨੂੰ ਵਿਆਹੀ ਸੀ। ਲੈ ਸੂਰਜ ਕੋਈ ਬੰਦਾ ਭਲਾ? ਲੜਕੀ ਸੂਰਜ ਨੂੰ ਵਿਆਹਤੀ, ਲੈ ਦੇਖ ਲਓ। ਸੋਚੋ, ਪੁੱਛਣਾ ਪਊ ਭਾਈ ਕਿੰਨੇ ਨੰਬਰ ਸੂਰਜ ਨੂੰ ਵਿਆਹੀ ਸੀ, ਕਿਉਂਕਿ ਸੂਰਜ ਕਿੰਨੇ ਹੀ ਹੈ, ਬਾਣੀ 'ਚ ਵੀ ਲਿਖਿਆ ਤੇ ਸਾਇੰਸ ਵੀ ਮੰਨਦੀ ਹੈ ਕਿ ਗਲੈਕਸੀ 'ਚ ਕੀ ਕੁਛ ਆ ਰਿਹਾ ਤੁਸੀਂ ਜਾਣਦੇ। ਗਲੈਕਸੀ ਨਬੂਲੇ ਤਾਂ ਹੁਣ ਆਮ ਹੀ ਆ ਗਿਆ, ਪਤਾ ਹੀ ਹੈ ਸਾਰਿਆਂ ਨੂੰ। ਇਹ ਪੁੱਛਣਾ ਪਊ ਵੀ ਸੂਰਜ ਕਿਹੜੇ ਨਾਲ ਵਿਆਹੀ ਸੀ, ਕਿ ਉਹ ਸੂਰਜ ਤਾਂ ਕਰੋੜਾਂ ਹੀ ਹੈ ਹੁਣ, ਕਿੰਨੇ ਨੰਬਰ ਸੂਰਜ ਨਾਲ ਵਿਆਹੀ ਸੀ ਲੜਕੀ। ਚਲੋ ਕਹਿੰਦੇ ਜੀ ਫਿਰ ਲੜਕੀ ਨੇ ਸ਼ਿਕਾਇਤ ਕੀਤੀ ਆਪਣੇ ਪਿਤਾ ਜੀ ਕੋਲ, ਵਿਸ਼ਵਕਰਮਾ ਜੀ ਕੋਲ, ਕਿ ਪਿਤਾ ਜੀ ਮੈਥੋਂ ਤੇਜ ਨਹੀਂ ਝੱਲਿਆ ਜਾਂਦਾ ਸੂਰਜ ਜੀ ਦਾ।
ਫਿਰ ਕਹਿੰਦੇ ਸੂਰਜ ਨੂੰ ਕਹਿੰਦੇ ਵਿਸ਼ਵਕਰਮਾ ਨੇ ਖਰਾਦ ਤੇ ਚੜਾ ਲਿਆ। ਬੱਲੇ ਬੱਲੇ ਬੱਲੇ, ਸੂਰਜ ਖਰਾਦ ਤੇ ਚੜਾ ਲਿਆ, ਜਿਹਦੇ ਲੱਖਾਂ ਮੀਲ ਦੇ ਵਿੱਚ ਮੈਟਲ ਪਿਘਲ ਜਾਂਦੇ ਆ, ਉਹ ਖਰਾਦ ਪਿਘਲਿਆ ਨਹੀਂ। ਖਰਾਦ ਤੇ ਉਹ ਜਿਹੜਾ ਸੂਰਜ ਧਰਤੀ ਤੋਂ ਕਈ ਗੁਣਾ ਵੱਡਾ, ਉਹ ਖਰਾਦ ਪਤਾ ਨਹੀਂ ਕਿੱਥੇ ਬੀੜਿਆ, ਕਿੱਡਾ ਕੁ ਖਰਾਦ ਬਣਾਇਆ ਉਹ ਸੂਰਜ ਨੂੰ ਸੇਲਣ ਵਾਸਤੇ। ਦੇਖੋ ਹੁਣ ਗੱਲ ਸੋਚੋ ਜਰਾ, ਕੀ ਮੰਨਣ ਯੋਗ ਗੱਲਾਂ? ਭਾਵ ਕਿ ਧਰਮ ਦੇ ਨਾਂ ਦੇ ਉੱਤੇ ਇੱਦਾਂ ਦੀਆਂ ਗੱਲਾਂ ਮੰਨਣ ਯੋਗ ਹੈ ਕਿ ਕੋਈ ਕਹਿਣਗੇ ਜੀ ਸ਼ਰਧਾ ਸ਼ਰਧਾ ਸੁਆਹ। ਕਹਿੰਦੇ ਨੇ ਕੋਈ ਤਾਂ ਸ਼ਰਧਾ ਹੁੰਦੀ, ਸ਼ਰਧਾ ਸੁਆਹ ਹੁੰਦੀ ਹੈ ਸ਼ਰਧਾ। ਦੱਸ ਦੇਵਾਂ, ਇਹ ਥੋੜ੍ਹੀ ਜਿਹੀ ਵਿਆਖਿਆ ਕਰਦੇ ਮੌਕੇ ਤੇ ਗੱਲ ਆ ਗਈ। ਗੁਰਬਾਣੀ ਦੇ ਗੁਰੂ ਦੇ ਸੱਚੇ ਗਿਆਨ ਤੋਂ ਬਿਨਾਂ, ਗਿਆਨ ਤੋਂ ਬਿਨਾਂ ਜਿਹੜੀ ਸ਼ਰਧਾ ਹੈ ਇਹ ਕੌਡੀ ਦੀ ਵੀ ਨਹੀਂ ਹੁੰਦੀ। ਇੱਕੋ ਹੀ ਸ਼ਰਧਾ ਸੱਚੀ ਹੁੰਦੀ ਹੈ, ਕਿਹੜੀ? ਗਿਆਨ ਤੇ ਸ਼ਰਧਾ। ਗੁਰੂ ਦੇ ਬਚਨ ਨੂੰ ਸੱਤ ਕਰਕੇ ਮੰਨੋ। ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣ ਹੋ, ਗੁਰ ਸਿੱਖ ਹੋ ਹਰ ਕਰਤਾ ਆਪ ਮੋਹੋਂ ਕਢਾਏ।
ਮਹਾ ਕੜਾਈ।
ਸੱਚੀ ਸ਼ਰਧਾ ਕੀ ਹੁੰਦੀ ਹੈ? ਗੁਰੂ ਦੇ ਬਚਨ ਨੂੰ ਸੱਤ ਕਰਕੇ ਮੰਨਣਾ, ਇਹ ਸੱਚੀ ਸ਼ਰਧਾ। ਤੇ ਜਦੋਂ ਕਈ ਵਾਰ ਅਸੀਂ ਗੁਰਬਾਣੀ 'ਚ ਲਿਖਿਆ ਬਚਨ ਕੋਈ ਪ੍ਰਚਾਰਕ ਪ੍ਰਮਾਣ ਦੇ ਦੇ ਕੇ ਸਮਝਾਉਂਦਾ, ਕੋਈ ਵੀ, ਇਕੱਲੀ ਮੇਰੀ ਗੱਲ ਨਹੀਂ, ਜੇ ਜਿਹੜਾ ਹੁਣ ਗੁਰਬਾਣੀ ਦੇ ਦਿੱਤੇ ਪ੍ਰਮਾਣਾਂ ਨੂੰ ਮੰਨਣ ਵਿੱਚ ਨਹੀਂ ਆਉਂਦਾ ਤਾਂ ਫਿਰ ਕੀ ਕਹਾਂਗੇ ਆਪਾਂ ਵੀ ਇਹਨੂੰ ਗੁਰੂ ਤੇ ਸ਼ਰਧਾ ਹੈ ਨਹੀਂ। ਤੇ ਜਦੋਂ ਅਸੀਂ ਗੁਰਬਾਣੀ ਦੀ ਗੱਲ ਮੰਨਦੇ ਨਹੀਂ, ਉਦੋਂ ਸਾਡੀ ਸ਼ਰਧਾ ਨੂੰ ਪਤਾ ਨਹੀਂ ਕੀ ਚੋਰ ਲੈ ਜਾਂਦੇ ਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਉਦੋਂ ਸ਼ਰਧਾ ਨੂੰ ਚੋਰ ਲੈ ਗਏ। ਜਦੋਂ ਅਸੀਂ ਗੁਰਬਾਣੀ ਦੀ ਗੱਲ ਨਹੀਂ ਮੰਨਣਾ ਚਾਹੁੰਦੇ, ਸ਼ਰਧਾ ਸਾਡਾ ਕਿੱਧਰ ਗਈ ਸਾਡੀ ਸ਼ਰਧਾ? ਇੱਕੋ ਹੀ ਸ਼ਰਧਾ ਸੱਚੀ ਹੈ ਭਾਈ, ਵਾਰੀ ਵਾਰੀ ਸੁਣ ਲਓ, ਗੁਰੂ ਜੀ ਦੇ ਬਚਨ ਨੂੰ ਸੱਤ ਕਰਕੇ ਮੰਨਣਾ। ਗਿਆਨ ਤੋਂ ਬਿਨਾਂ ਸ਼ਰਧਾ ਕੌਡੀ ਦੀ ਨਹੀਂ ਹੁੰਦੀ। ਇਹ ਸ਼ਰਧਾ ਦੇ ਨਾਂ ਤੇ ਸਾਰਾ ਪਖੰਡ ਫੈਲਿਆ। ਆਪਣੀ ਆਪਣੀ ਸ਼ਰਧਾ ਜਿਹੜੀ, ਇਹ ਪਖੰਡਵਾਦ ਦਾ ਦੂਜਾ ਨਾਂ ਹੈ ਵੀ ਆਪਦੀ ਮਰਜ਼ੀ ਨਾਲ ਕੋਈ ਪਖੰਡ ਕਰੀ ਚਲੋ, ਸ਼ਰਧਾ ਕਹੀ ਚਲੋ। ਜਿਹੜੀ ਆਪਣੀ ਆਪਣੀ ਸ਼ਰਧਾ ਇਹ ਕੀ ਹੁੰਦੀ ਹੈ? ਇੱਕ ਪ੍ਰਮਾਣ ਹੋਰ ਦੇਵਾਂ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਰੋਲੇ ਖਪ ਖਪ ਮਰਤਾ। ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਸੂਹੀ ਮਹਿਲਾ ਪੰਜਵਾਂ, ਇਸ ਸ਼ਬਦ 'ਚ ਹੀ ਪੰਕਤੀ ਹੈ। ਕੀ ਕਹਿੰਦੇ ਨੇ ਗੁਰੂ ਜੀ? ਜਿਹੜਾ ਸਾਕਤ ਹੈ ਨਾ ਭਾਈ, ਇਹ ਭਰਮ ਦੇ ਵਿੱਚ ਨਾ ਗਲਤ ਰਾਹ ਪਿਆ ਫਿਰਦਾ ਹੈ। ਭਰਮੇ ਭੂਲਾ, ਭੂਲਾ ਕੌਣ ਹੁੰਦਾ? ਜਿਹੜਾ ਗਲਤ ਰਾਹ ਪੈ ਜਾਵੇ। ਸਾਕਤ ਫਿਰਤਾ, ਜਿਹੜਾ ਸਾਕਤ, ਜਿਹੜਾ ਗੁਰੂ ਦੇ ਉਪਦੇਸ਼ ਤੋਂ ਉਲਟ ਚੱਲਦਾ। ਕਹਿੰਦੇ ਭਾਈ ਜਿਹੜਾ ਸਾਕਤ ਹੈ ਇਹ ਭਰਮ ਦੇ ਵਿੱਚ ਕੁਰਾਹੇ ਪਿਆ ਹੋਇਆ ਹੈ। ਜਿਹੜਾ ਗਲਤ ਰਾਹ ਪੈ ਗਿਆ ਭਟਕ ਜਾਣਾ ਉਹਨੇ, ਜਿੰਨਾ ਭੱਜੂ ਓਨਾ ਦੂਰ ਹੁੰਦਾ ਜਾਣਾ ਮੰਜ਼ਿਲ ਤੋਂ, ਕੁਰਾਹੀ ਗਲਤ ਹੈ। ਨੀਰ ਬਰੋਲੇ ਖਪ ਖਪ ਮਰਤਾ, ਕਹਿੰਦੇ ਪਾਣੀ ਰਿੜਕਦਾ, ਨੀਰ ਪਾਣੀ, ਬਰੋਲਾ ਬਰੋਲਣਾ ਰਿੜਕਣਾ, ਖਪ ਖਪ ਮਰਤਾ, ਖਪ ਖਪ ਕੇ ਮਰਦਾ। ਆ ਗਈ ਸਮਝ? ਹੈ ਜਵਾਬ ਕਿਸੇ ਕੋਲ?
ਪ੍ਰਸ਼ਨ ਸਮਝ ਆ ਗਿਆ ਕਿ ਥੋੜਾ ਸੌਖੀ ਭਾਸ਼ਾ 'ਚ ਕਹਿ ਦੇਵਾਂ? ਲੋ, ਗੁਰੂ ਦਾ ਬਚਨ ਪ੍ਰਸ਼ਨ ਰੂਪ 'ਚ ਤੁਹਾਨੂੰ ਕਹਿ ਦਿਆਂ, ਕੀ ਤੁਹਾਡੇ 'ਚ ਕੋਈ ਐਸੀ ਮਾਤਾ, ਭੈਣ ਜਾਂ ਧੀ ਜਾਂ ਕੋਈ ਸਾਡਾ ਨੌਜਵਾਨ ਵੀਰ ਜਾਂ ਬਜ਼ੁਰਗ ਬੈਠਾ ਜਿਹੜੇ ਸ਼ਰਧਾ ਨਾਲ ਪਾਣੀ 'ਚੋਂ ਮੱਖਣ ਕੱਢ ਸਕਣ? ਕਰੋ ਵੀ ਹੱਥ ਖੜਾ। ਆ ਭੈਣਾਂ ਬਹੁਤ ਕਹਿੰਦੀਆਂ ਹੁੰਦੀਆਂ ਸ਼ਰਧਾ ਹੈ। ਸਾਡੀ ਕੋਈ ਭੈਣ ਜਾਂ ਧੀ ਜਿਹੜੀ ਮੱਖਣ ਕੱਢ ਲਵੇ ਪਾਣੀ 'ਚੋਂ? ਸ਼ਰਧਾ ਨਾਲ ਰਿੜਕ ਲਿਓ, ਹੋਰੋਂ ਸ਼ਰਧਾ ਹੋਣੀ ਚਾਹੀਦੀ ਹੈ। ਜੇ ਕੱਢ ਸਕਦੀ ਹੋ ਤਾਂ ਕੱਲ੍ਹ ਨੂੰ ਪ੍ਰਸ਼ਾਦਾ ਮੈਨੂੰ ਜ਼ਰੂਰ ਛਕਾ ਦਿਓ ਉਸ ਮੱਖਣ ਨਾਲ। ਉਹ ਵੀ ਇੰਨਾ ਕੁ ਜੇ ਨਿਕਲਿਆ, ਤੁਹਾਡੇ 'ਚੋਂ ਕੋਈ ਕੱਢ ਸਕਦਾ ਪਾਣੀ 'ਚੋਂ ਮੱਖਣ? ਸ਼ਰਧਾ ਨਾਲ ਰਿੜਕ ਲਿਓ। ਹੁਣ ਸ਼ਰਤ ਕਹਿੰਦੇ ਨੂੰ ਸ਼ਰਧਾ ਹੋਣੀ ਚਾਹੀਦੀ ਹੈ, ਰਿੜਕ ਲਓ। ਭਾਵ ਕਿ ਸ਼ਰਧਾ ਕੀ ਕਰੂ ਜੇ ਪਾਣੀ 'ਚ ਮਧਾਣੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕਦੇ ਸ਼ਰਧਾ ਨਾਲ ਪਾਣੀ 'ਚੋਂ ਮੱਖਣ ਨਿਕਲਿਆ? ਕਦੇ ਸ਼ਰਧਾ ਸ਼ਰਧਾ ਲਾਈ ਹੈ। ਭਾਵ ਕਿ ਗਿਆਨ ਤੋਂ ਬਿਨਾਂ ਜਿਹੜੀ ਸ਼ਰਧਾ ਹੁੰਦੀ ਹੈ, ਪਾਣੀ ਰਿੜਕਣਾ ਹੁੰਦਾ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਿੱਧੀ ਜੀ ਗੱਲ ਹੀ ਹੈ ਨਾ, ਸਪਸ਼ਟ ਗੱਲਾਂ ਦੇਖੋ ਬਾਣੀ ਦੀਆਂ। ਕੀ ਸ਼ਰਧਾ ਸ਼ਰਧਾ ਲਾਈ ਹੈ? ਸ਼ਰਧਾ ਕੁਛ ਨਹੀਂ ਕਰਦੀ। ਹਾਂ, ਸ਼ਰਧਾ ਇੱਕੋ ਹੀ ਗਿਆਨ ਨੂੰ ਮੰਨੋ। ਕਬੀਰ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ ਹੈ।
ਧਰਮ ਹੈ,
ਭਾਈ ਜਿੱਥੇ ਗਿਆਨ ਹੈ ਉੱਥੇ ਧਰਮ ਹੈ, ਜਿੱਥੇ ਗਿਆਨ ਹੈ ਨਹੀਂ ਉੱਥੇ ਧਰਮ ਦੇ ਨਾਂ ਤੇ ਪਖੰਡ ਹੈ, ਕਰਮਕਾਂਡ ਹੈ, ਭਰਮ ਹੈ। ਦੁਨੀਆ ਭਰਮ ਨੂੰ ਧਰਮ ਮੰਨੀ ਜਾਂਦੀ ਹੈ। ਹੁਣ ਭਰਮ ਨੂੰ ਮੰਨਣਾ ਵਿਸ਼ਵਕਰਮਾ ਭਰਮ ਹੈ। ਇਹ ਭਰਮ ਦਾ ਖੰਡਨ ਕੀਤਾ, ਮੈਂ ਨਿੰਦਾ ਕੋਈ ਨਹੀਂ ਕੀਤੀ। ਇਸ ਕਰਕੇ ਕੋਈ ਕੁਝ ਨਹੀਂ ਤਾਂ ਤੇ ਉਹ ਅਗਲੀ ਲੜਕੀ ਵਿਆਹੀ, ਕਿ ਉਹਨੇ ਫਿਰ ਸੂਰਜ ਨੂੰ ਖਰਾਤ ਤੇ ਚੜਾ ਲਿਆ, ਫਿਰ ਸੂਰਜ ਦਾ ਕਹਿੰਦੇ ਅੱਠਵਾਂ ਹਿੱਸਾ ਛਿੱਲਤਾ, ਫਿਰ ਕਹਿੰਦੇ ਉਹ ਛਿੱਲੜ ਦਾ ਕਹਿੰਦੇ ਇੱਕ ਤਾਂ ਤਰਸੂਲ ਬਣਾਤਾ ਸ਼ਿਵ ਜੀ ਦਾ, ਇੱਕ ਕਹਿੰਦੇ ਕਾਰਤਿਕੇ ਦੀ ਬਰਸੀ ਬਣਾਤੀ, ਇੱਕ ਕਹਿੰਦੇ ਵਿਸ਼ਨੂੰ ਦਾ ਸੁਦਰਸ਼ਨ ਚੱਕਰ ਬਣਾਤਾ। ਲੈ ਦੇਖ ਲਓ, ਸੋਚੋ ਜਰਾ। ਸੋ ਇੱਦਾਂ ਦੀ ਇਹ ਮੈਥਾਲੋਜੀ ਮੰਨਣ ਯੋਗ ਨਹੀਂ। ਹਾਂ, ਜੇ ਕੋਈ ਗੁਰਮਤਿ ਨੂੰ ਨਹੀਂ ਮੰਨਦਾ, ਮੈਂ ਪਹਿਲਾਂ ਕਹਿਤਾ ਸੀ ਕਿੰਤੂ ਕਰਨ ਦਾ ਕਿਸੇ ਨੂੰ ਹੱਕ ਨਹੀਂ ਸੱਚ ਤੇ। ਜੇ ਕੋਈ ਸੱਚ ਨੂੰ ਨਹੀਂ ਮੰਨਣਾ ਚਾਹੁੰਦਾ, ਝੂਠ ਦੀ ਪੂਜਾ ਕਰਨ ਵਾਸਤੇ ਆਜ਼ਾਦ ਹੈ।
ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਜੀ। ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਵਿੱਚ ਆਪ ਜੀ ਦੀ ਪਾਵਨ ਬਾਣੀ ਸੋਦਰ ਰਹਿਰਾਸ ਸਾਹਿਬ ਜੀ ਦੇ ਪਾਠ ਹੋਏ, ਉਪਰੰਤ ਨਿਰੋਲ ਗੁਰਬਾਣੀ ਦੇ ਕੀਰਤਨ ਹੋਏ, ਉਪਰੰਤ ਗੁਰਮਤਿ ਵਿਚਾਰਾਂ ਹੋਈਆਂ। ਪਾਤਸ਼ਾਹ ਜੀ, ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਜੀ ਕਿਰਪਾ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜਨ ਦਾ ਬਲ ਬਖਸ਼ਿਸ਼ ਕਰਨਾ ਜੀ। ਪਾਤਸ਼ਾਹ ਜੀ, ਬੇਅੰਤ ਸੰਗਤਾਂ ਨੇ ਆਪ ਜੀ ਦੇ ਪਾਵਨ ਦਰ ਦੀਆਂ ਹਾਜ਼ਰੀਆਂ ਭਰੀਆਂ ਹਨ, ਤਿਲ ਫੁੱਲ ਭੇਟਾ ਕੀਤਾ ਹੈ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ। ਕਦਮ ਸੁਆਸ ਲੇਖੇ ਵਿੱਚ ਲਾਉਣੇ। ਪਾਤਸ਼ਾਹ ਜੀ, ਆਪ ਜੀ ਦੇ ਦਰ ਕਰ ਦੇ ਪ੍ਰੀਤਵਾਨ ਭਾਈ ਸਤਨਾਮ ਸਿੰਘ ਸਰਾਏ ਵੱਲੋਂ ਆਪਣੇ ਬੱਚਿਆਂ ਗੁਰਕੀਰਤ ਸਿੰਘ ਸਰਾਏ ਅਤੇ ਜਸਮੀਨ ਕੌਰ ਸਰਾਏ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਅਤੇ ਪਾਤਸ਼ਾਹ ਜੀ ਲੰਗਰਾਂ ਦੀ ਸੇਵਾ ਹੋ ਰਹੀ ਹੈ, ਆਪ ਜੀ ਕਿਰਪਾ ਕਰਨੀ। ਸੇਵਕ ਪਰਿਵਾਰ ਦੀ ਕੀਤੀ ਹੋਈ ਸੇਵਾ ਘਾਲ ਥਾਈਂ ਪਾਉਣੇ, ਆਪ ਜੀ ਕਿਰਪਾ ਕਰਨੀ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਲੰਬੀ ਆਰਜਾ ਵਿੱਦਿਆ ਦੀ ਦਾਤ, ਮਾਤਾ ਪਿਤਾ ਦੇ ਆਗਿਆਕਾਰੀ ਹੋਣ ਦੀ ਬਲ ਬੁੱਧੀ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ, ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਦੇਗ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਮੂਹ ਸਾਧ ਸੰਗਤ ਵਿੱਚ ਵਰਤੇ, ਆਪ ਜੀ ਕਿਰਪਾ ਕਰੋ ਜੀ। ਆਪਣਾ ਇਲਾਹੀ ਹੁਕਮਨਾਮਾ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਦਰੋ ਨਦਰ ਨਿਹਾਲ ਕਰੋ ਜੀ। ਸੇਈ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਰ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ, ਆਕੀ ਰਹੈ ਨ ਕੋਇ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।